ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮਾਤਾ ਚਰਨਜੀਤ ਬੁਟੀਕ ਤੇ। ਤੇ ਆਪਾਂ ਅੱਜ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਜੀ। ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਵੀ laining ਵਾਲੀ ਜਿਹੜੀ ਸਲਵਾਰ ਹੁੰਦੀ ਹੈ ਨਾ, ਉਹਦੇ ਲਈ ਆਪਾਂ ਉੱਪਰ ਉਹਦੇ ਲਾਉਣੇ ਹੁੰਦੇ ਹੈਗੇ ਜੀ ਗੁੰਮ laining ਲਾ ਕੇ ਜਿਹੜੀ ਬੈਲਟ ਲਾਉਣੇ ਹੈਗੇ ਸਲਵਾਰ ਦੇ ਉੱਪਰ ਗੁੰਮ laining ਲਾਉਣੀ ਆ। ਉਹਦੇ ਲਈ ਆਪਾਂ ਤੁਹਾਨੂੰ ਸਪੈਸ਼ਲੀ ਦਿਖਾ ਰਹੇ ਹਾਂ ਵੀ ਗੁੰਮ laining ਵਾਲੀ ਬੈਲਟ ਆਪਾਂ ਕਿਵੇਂ ਤਿਆਰ ਕਰਨੀ ਆ। ਉਹਦੇ ਲਈ ਇਹ ਦੇਖੋ, ਆਪਣੇ ਕੋਲੇ ਆ ਮੇਨ ਫੈਬਰਿਕ ਹੈਗਾ, ਜਿੰਨੀ ਆਪਾਂ ਨੂੰ ਬੈਲਟ ਚਾਹੀਦੀ ਸੀਗੀ ਉਹਦੇ ਨਾਲੋਂ ਇੱਕ ਇੰਚ ਵੱਧ ਆਪਾਂ ਇਸ ਤਰ੍ਹਾਂ ਮੇਨ ਫੈਬਰਿਕ ਦੀ ਬੈਲਟ ਆ ਜਿਹੜੀ ਉਹ ਕੱਟ ਲਈ। ਤੇ ਉਹ ਤੋਂ ਬਾਅਦ ਜਿਹੜਾ ਮੇਰੇ ਕੋਲ ਇਹ ਕੱਪੜਾ ਰਹਿ ਗਿਆ ਸੀਗਾ laining ਵਾਲਾ, ਤੇ ਉਹ ਆਪਾਂ laining ਵਾਲਾ ਕੱਪੜਾ ਥੋੜ੍ਹਾ ਜਿਹਾ ਇਹਦੇ ਨਾਲੋਂ ਘੱਟ ਸੀਗਾ, ਠੀਕ ਆ। ਤੇ ਨਾਲ ਹੀ ਆਪਾਂ ਇਹ ਐਡਜਸਟ ਕਰਨੀ ਆ ਤੇ ਆਪਾਂ ਇਹਦੀ ਲਾਉਣੇ ਆ ਕਿ ਗੁੰਮ laining, ਤੇ ਤੁਹਾਨੂੰ ਦਿਖਾਉਣੇ ਆ ਵੀ ਇਹ ਕਿਵੇਂ ਤਿਆਰ ਹੁੰਦੀ ਆ। ਤੇ ਇਹ ਦੇਖੋ, ਆਹ ਦੋ ਕੱਪੜੇ ਹੈਗੇ ਹੈਗੇ ਬੈਲਟ ਦੇ, ਜਿਹੜਾ ਮੇਨ ਫੈਬਰਿਕ ਆ, ਤੇ ਆਹ ਦੋ ਹੈਗੇ ਹੈਗੇ laining ਦੇ, ਠੀਕ ਹੈ ਜੀ। ਤੇ ਆਪਾਂ ਇਹਨਾਂ ਨੂੰ ਸ਼ੁਰੂ ਕਰਦੇ ਹਾਂ ਸਟਿਚ ਕਰਨਾ। ਇਸੇ ਤਰ੍ਹਾਂ ਹੀ ਰੱਖ ਕੇ ਆਪਾਂ ਸਿੱਧਾ ਸੀਨ ਮਾਰ ਲੈਣਾ। ਕੋਈ ਫਿਰਕੀ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ, ਦੇਖ ਲਈਏ ਮਾੜਾ ਜਿਹਾ। ਨਾਲ ਦੇਖਿਓ, ਆਪਾਂ ਇਹਨੂੰ ਸਿੱਧਾ ਸਟਿਚ ਕਰਤਾ, ਠੀਕ ਆ। ਦੋ laining ਵਾਲੇ ਕੱਪੜੇ ਸੀ, ਦੋ ਮੇਨ ਫੈਬਰਿਕ ਸੀਗੇ, ਤੇ ਆਪਾਂ ਇਹਨਾਂ ਨੂੰ ਸਿੱਧਾ ਜੋੜਤਾ ਹੇਠ ਉੱਪਰ ਰੱਖ ਕੇ। ਤੇ ਹੁਣ ਉਸੇ ਤਰ੍ਹਾਂ ਹੀ ਆਪਾਂ ਦੂਜੇ ਵਾਲੀ ਸਾਈਡ ਤੇ ਇਹ ਆਪਾਂ ਗੁੰਮ laining ਵਾਲੀ ਬੈਲਟ ਬਣਾਉਣੇ ਹੈਗੇ, ਗੁੰਮ ਸੀਣਾ ਵਾਲੀ laining ਵਾਲੀ ਬੈਲਟ। ਉਧਰੋਂ ਮੈਂ ਪੂਰੀ ਤੇ ਇਹ ਜਿਹੜੀ ਸੀਣ ਮਾਰਤੀ ਆ, ਤੇ ਇੱਧਰ ਆਪਾਂ ਚਿੜੀ ਜੋਗਾ ਥਾਂ, ਜਿੰਨੇ ਕੁ ਜਗ੍ਹਾ 'ਚ ਆਪਾਂ ਚਿੜੀ ਬਣਾਉਣੀ ਆ ਓਨਾ ਕੁ ਕੱਪੜਾ ਛੱਡ ਕੇ ਆਪਾਂ ਇਹਨੂੰ ਵਾਪਸ ਕਰ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਸੀਨ ਆਪਾਂ ਲਾ ਲਈ ਆ, ਤੇ ਹੁਣ ਆਪਾਂ ਇਹਨੂੰ ਖੋਲ ਲੈਣਾ ਗਾ। ਆ ਜਿਹੜਾ ਮੇਨ ਫੈਬਰਿਕ ਆ ਇਹਨੂੰ ਅੱਡ ਅੱਡ ਕਰ ਲੈਣਾ, ਤੇ ਉੱਪਰੋਂ ਜਿਹੜੀ ਇਹ laining ਹੈਗੀ ਹੈਗੀ ਇਹਨੂੰ ਖੋਲ ਕੇ ਇਸ ਤਰ੍ਹਾਂ ਇਹਦੇ ਉੱਤੇ ਲਾ ਲੈਣਾ। ਆ ਆਪਣਾ ਮੇਨ ਫੈਬਰਿਕ ਆ ਗਿਆ, ਇੱਧਰ laining ਆ ਗਈ, ਤੇ ਆਪਣੀ ਜਿਹੜੀ ਸੀਣ ਸੀਗੀ ਇਹ ਗੁੰਮ ਹੋ ਗਈ ਆ, ਠੀਕ ਆ। ਤੇ ਹੁਣ ਆਪਾਂ ਇਹਦੇ ਤੇ ਹੇਠਲੇ ਪਾਸੇ ਕੱਚੀ ਸੀਣ ਆ ਜਿਹੜੀ ਆਹ, ਵੈਸੇ ਮੈਂ ਪੱਕੀ ਹੋਈ ਮਾਰ ਦਿੰਦੀ ਹੁੰਦੀ ਆ, ਕੱਚੀ ਲਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹ ਕਿਹੜਾ ਦੇੜਨੀ ਆ, ਜੇ ਦੇੜਨੀ ਹੋਵੇ ਤਾਂ ਫੇਰ ਆਪਾਂ ਨੂੰ ਕੱਚੀ ਸੀਣ ਲਾਉਣ ਦੀ ਲੋੜ ਪੈਂਦੀ ਆ। ਤੇ ਹੁਣ ਆਹ ਚਿੜੀ ਵਾਲਾ ਪਾਸਾ ਆਪਾਂ ਉੱਪਰ ਛੱਡ ਕੇ ਤੇ ਹੇਠਲੇ ਪਾਸੇ ਆਪਾਂ ਇਹ ਜਿਹੜੀ laining ਆ ਜੋੜ ਰਹੇ ਹਾਂ ਸੀਨ ਲਾ ਕੇ। ਜੇ ਕੁਛ ਨਾ ਸਮਝ ਆਇਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛੋ। ਵੈਸੇ ਸੌਖਾ ਹੀ ਆ, ਮੈਂ ਉਮੀਦ ਕਰਦੀ ਹਾਂ ਕਿ ਸਮਝ ਆ ਗਿਆ ਹੋਣਾ ਤੁਹਾਨੂੰ ਸਾਰਿਆਂ ਨੂੰ। ਤੇ ਆਪਾਂ ਜਿੱਧਰੋਂ ਇਹ ਚਿੜੀ ਵਾਲੀ ਜਗ੍ਹਾ ਛੱਡੀ ਸੀਗੀ, ਆਹ ਵਾਲਾ ਥਾਂ ਇਸ ਤਰ੍ਹਾਂ ਛੱਡਿਆ ਸੀ, ਆਹ ਦੇਖੋ ਆਪਣੀ laining ਗੁੰਮ ਹੋ ਗਈ ਆ ਪੂਰੀ ਤਰ੍ਹਾਂ, ਇੱਧਰੋਂ ਵੀ ਗੁੰਮ ਹੋ ਗਈ ਸੀਨ, ਇੱਧਰੋਂ ਵੀ ਗੁੰਮ ਹੋ ਗਈ, ਠੀਕ ਆ। ਤੇ ਉਹ ਤੋਂ ਬਾਅਦ ਆਪਾਂ ਇਹ ਛੱਡਿਆ ਸੀਗਾ ਜੀ ਚਿੜੀ ਬਣਾਉਣ ਵਾਸਤੇ, ਇੰਨੀ ਕੁ ਜਗ੍ਹਾ ਛੱਡੀ ਸੀ, ਠੀਕ ਆ। ਤੇ ਮੈਂ ਇਹਨੂੰ ਇਸੇ ਤਰ੍ਹਾਂ ਹੀ ਫੋਲਡ ਕਰਕੇ ਚਿੜੀ ਬਣਾ ਦਿੰਦੀ ਹੁੰਦੀ ਹਾਂ। ਮੈਂ ਸਿਰਫ ਇੰਨੀ ਸੀਨ ਹੀ ਲਾਉਣੀ ਹੁੰਦੀ ਆ। ਤੇ ਉਹ ਤੋਂ ਬਾਅਦ ਜਿਹੜੀ ਆਪਣੀ laining ਥੋੜ੍ਹੀ ਘੱਟ ਰਹਿ ਗਈ ਸੀਗੀ, ਉਹ ਇੰਨੀ ਘੱਟ ਰਹਿ ਗਈ ਤੇ ਇਹਦੇ ਉੱਤੇ ਆਪਾਂ ਸੀਨ ਲਾ ਲੈਣਾ ਮੇਨ ਫੈਬਰਿਕ ਦੇ ਨਾਲ ਆਪਾਂ ਇਹਨੂੰ ਜੋੜ ਦੇਣਾ ਇਸ ਤਰ੍ਹਾਂ। ਪੂਰਾ ਸਿੱਧਾ ਹੋਣਾ ਚਾਹੀਦਾ ਹੇਠਲਾ ਮੇਨ ਫੈਬਰਿਕ ਵੀ ਤੇ ਉੱਪਰਲੀ laining ਵੀ। ਇਹ ਹੋ ਗਿਆ ਜੀ ਆਪਣਾ ਇਸ ਤਰ੍ਹਾਂ ਜਿਹੜਾ ਆਪਾਂ ਇਹ ਜੋੜਤੀ ਹੈ laining, ਕਿਸੇ ਪਾਸਿਓਂ ਹਿੱਲਣੀ ਨਹੀਂ, ਆਪਾਂ ਜਿਵੇਂ ਮਰਜ਼ੀ ਨੇਫਾ ਮੋੜੀ ਅੱਗੇ। ਹੁਣ ਇਹਦੇ ਹੇਠਾਂ ਨੂੰ ਆਪਾਂ ਲੈ ਆਉਣੀ ਹੈ ਸੀਨ ਉੱਤੋਂ ਤੇ ਇੱਥੋਂ ਆਪਾਂ ਫੋਲਡ ਕਰਨੀ ਹੈ ਜੀ ਨੇਫੇ ਵਾਸਤੇ ਕੱਪੜਾ, ਠੀਕ ਆ। ਇੰਨਾ ਸਾਰਾ ਕੱਪੜਾ ਆਪਾਂ ਫੋਲਡ ਕਰਨਾ। ਤੁਸੀਂ ਇੱਕ ਗੱਲ ਧਿਆਨ ਨਾਲ ਦੇਖਿਓ ਵੀ ਮੈਂ ਕਿਤੋਂ ਵੀ ਜਦੋਂ ਦੀ ਮੈਂ ਸੀਨ ਲਾਉਣ ਲੱਗੀ ਨਾ, ਕਿਤੇ ਕੱਪੜੇ ਆਹ ਧਾਗਾ ਮੈਂ ਕੱਟਿਆ ਨਹੀਂ ਹੈਗਾ, ਨਾਲ ਦੀ ਨਾਲ ਦੀ ਨਾਲ ਦੀ ਨਾਲ ਹੀ ਉੱਪਰ ਦੀ ਉੱਪਰ ਮੈਂ ਇਹ ਜੋੜੀ ਜਾਂਦੀ ਮੂਹਰੋਂ ਸੀਨ। ਇਹ ਆਪਾਂ ਨੇਫਾ ਮੋੜਤਾ ਜੀ ਹੁਣ।
ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਸਬਸਕ੍ਰਾਈਬ ਕਰ ਲਿਓ ਜਿਹੜੇ ਸਾਡੇ ਚੈਨਲ ਤੇ ਨਵੇਂ ਆ। ਇਸ ਤਰ੍ਹਾਂ ਆਪਾਂ ਇਹ ਜਿਹੜੀ ਬੈਲਟ ਆ ਉਹ ਰੈਡੀ ਕੀਤੀ ਹੈਗੀ। ਗੁੰਮ ਸੀਣਾ ਲਾਈਆਂ ਜੀ, ਨਾਲ laining ਲਾਈ ਆ। ਆਪਾਂ ਇਹ ਚਿੜੀ ਦੇ ਉੱਤੋਂ ਦੀ ਲਿਆ ਕੇ ਸੀਣ ਪੱਕੀ ਕਰਤੀ ਆ। ਕਈ ਵਾਰੀ ਜਲਦੀ ਦੇ ਵਿੱਚ ਬੋਲਦੇ ਉਲਟਾ ਫੁਲਟਾ ਕੁਛ ਹਨਾ ਬੋਲਣ ਦੇ ਵਿੱਚ ਆਪਾਂ ਤੋਂ ਹੋ ਜਾਂਦਾ, ਉਹਦੇ ਲਈ ਸੌਰੀ ਕਹਿੰਦੇ ਆ ਜੀ ਆਪਾਂ। ਤੇ ਇਸ ਤਰ੍ਹਾਂ ਆਪਣੀ ਇਹ ਜਿਹੜੀ ਬੈਲਟ ਆ ਉਹ ਬਣ ਕੇ ਰੈਡੀ ਹੋ ਗਈ ਆ। ਤੇ ਕਿਤੋਂ ਵੀ ਆਪਾਂ ਨੂੰ ਇਹ ਨਹੀਂ ਹੈਗਾ ਦੇਖਣ ਦੇ ਵਿੱਚ ਵੀ ਕਿਤੇ ਕੋਈ ਮਿਸਟੇਕ ਹੋਊਗੀ, ਬਿਲਕੁਲ ਇਸ ਤਰ੍ਹਾਂ ਸਹੀ ਬਣਦੀ ਆ। ਤੁਸੀਂ ਵੀ ਇਸੇ ਤਰ੍ਹਾਂ ਹੀ ਬਣਾਇਆ ਕਰੋ, ਬਹੁਤ ਸੌਖਾ ਤਰੀਕਾ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ। ਬਾਏ, ਸਤਿ ਸ਼੍ਰੀ ਅਕਾਲ ਜੀ।